ਸਾਖੀ ਜਾਨੀ ਕੋ ਜਾਨੀ ਸੇ ਮਿਲਾ ਦੋ। ਇਹ ਸਾਖੀ ਸਾਨੂੰ ਵਿਸ਼ਵਾਸ ਤੇ ਸਬਰ ਦੀ ਮਹੱਤਤਾ ਸਮਝਾਉਂਦੀ ਹੈ ਕਿ ਜੇ ਵਿਸ਼ਵਾਸ ਹੋਵੇ ਤਾਂ ਗੁਰੂ ਸਾਹਿਬ ਖੁਦ ਆ ਕੇ ਮਿਲਦੇ ਨੇ। ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਕਤ ਇੱਕ ਪੀਰ ਸੀ ਜੋ ਰੱਬ ਦੀ ਇਬਾਦਤ ਕਰਦਾ ਸੀ। ਇੱਕ ਦਿਨ ਉਸ ਨੂੰ ਸੁਪਨਾ ਆਇਆ ਕਿ ਜੇ ਰੱਬ ਨੂੰ ਮਿਲਣਾ ਹੈ ਤਾਂ ਗੁਰੂ ਹਰਗੋਬਿੰਦ ਸਾਹਿਬ ਕੋਲ ਚਲਾ ਜਾ। ਉਹ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਲਈ ਆਇਆ, ਪਰ ਗੁਰੂ ਜੀ ਸਭ ਜਾਣਦੇ ਸਨ। ਉਹ ਪਹਿਲਾਂ ਪੀਰ ਦੀ ਪ੍ਰੀਖਿਆ ਲੈਣਾ ਚਾਹੁੰਦੇ ਸਨ। ਉਹਨਾਂ ਨੇ ਕਿਹਾ ਸਿੱਖਾਂ ਨੂੰ ਕਿ ਜੇ ਕੋਈ ਪੀਰ ਆਵੇ ਤਾਂ ਉਸਨੂੰ ਅੰਦਰ ਨਾ ਆਉਣ ਦਿਓ, ਉਸਨੂੰ ਬਾਹਰ ਦਰਵਾਜ਼ੇ 'ਤੇ ਹੀ ਬਿਠਾ ਦਿਓ। ਜਦੋਂ ਪੀਰ ਗੁਰੂ ਸਾਹਿਬ ਨੂੰ ਮਿਲਣ ਆਇਆ ਤਾਂ ਸਿੱਖਾਂ ਨੇ ਉਸਨੂੰ ਅੰਦਰ ਨਾ ਜਾਣ ਦਿੱਤਾ ਤੇ ਬਾਹਰ ਦਰਵਾਜ਼ੇ 'ਤੇ ਬਿਠਾ ਦਿੱਤਾ। ਉਹ ਬਾਹਰ ਦਰਵਾਜ਼ੇ 'ਤੇ ਬੈਠਾ ਵਾਰ-ਵਾਰ ਇੱਕੋ ਸ਼ਬਦ ਰਟੀ ਜਾਵੇ, ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਸੇ ਮਿਲਾ ਦੋ। ਤਿੰਨ ਦਿਨ ਇਸ ਤਰ੍ਹਾਂ ਲੰਘ ਗਏ। ਉਹ ਪੀਰ ਬਸ ਇੱਕੋ ਗੱਲ ਕਹੀ ਜਾਵੇ, ਜਾਨੀ ਕੋ ਜਾਨੀ ਸੋ ਮਿਲਾ ਦੋ, ਭਾਵ ਮੈਨੂੰ ਮੇਰੇ ਖੁਦਾ ਨਾਲ ਮਿਲਾ ਦੋ। ਸਿੱਖ ਗੁਰੂ ਜੀ ਨੂੰ ਕਹਿੰਦੇ ਕਿ ਪੀਰ ਇਸ ਤਰ੍ਹਾਂ ਕਹਿੰਦਾ ਹੈ ਕਿ ਜਾਨੀ ਕੋ ਜਾਨੀ ਸੇ ਮਿਲਾ ਦੋ। ਗੁਰੂ ਜੀ ਕਹਿੰਦੇ ਉਸ ਪੀਰ ਨੂੰ ਜਾ ਕੇ ਕਹੋ ਜੇ ਜਾਨੀ ਨੂੰ ਮਿਲਣਾ ਹੈ ਤਾਂ ਦਰਿਆ ਵਿੱਚ ਛਾਲ ਮਾਰ ਦੇਵੇ। ਜਦੋਂ ਬਾਹਰ ਸਿੱਖਾਂ ਨੇ ਆ ਕੇ ਪੀਰ ਨੂੰ ਇਹ ਗੱਲ ਕਹੀ ਤਾਂ ਪੀਰ ਬਹੁਤ ਖੁਸ਼ ਹੋਇਆ ਤੇ ਉਸਨੇ ਬਿਨਾਂ ਸੋਚੇ ਸਮਝੇ ਭੱਜ ਕੇ ਦਰਿਆ ਵਿੱਚ ਛਾਲ ਮਾਰ ਦਿੱਤੀ। ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਪੀਰ ਨੇ ਤਾਂ ਸੱਚੀ ਛਾਲ ਮਾਰ ਦਿੱਤੀ ਤੇ ਮਰਨ ਲਈ ਭੱਜ ਗਿਆ। ਤਦ ਗੁਰੂ ਜੀ ਨੇ ਪੀਰ ਦਾ ਸੱਚਾ ਪ੍ਰੇਮ ਦੇਖ ਕੇ ਬੜੇ ਖੁਸ਼ ਹੋਏ ਤੇ ਸਿੱਖਾਂ ਨਾਲ ਜਾ ਕੇ ਰਸਤੇ ਵਿੱਚ ਹੀ ਪੀਰ ਨੂੰ ਰੋਕ ਲਿਆ ਅਤੇ ਗਲ ਨਾਲ ਲਾਇਆ। ਪੀਰ ਨੂੰ ਮਹਿਸੂਸ ਹੋਇਆ ਜਿਵੇਂ ਉਸ ਨੂੰ ਉਸਦਾ ਜਾਨੀ ਮਿਲ ਗਿਆ ਹੋਵੇ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਚਾਹੇ ਹਾਲਾਤ ਜੋ ਵੀ ਹੋਣ, ਸਾਨੂੰ ਹਮੇਸ਼ਾ ਆਪਣੇ ਗੁਰੂ ਦਾ ਬਣ ਕੇ ਰਹਿਣਾ ਚਾਹੀਦਾ ਹੈ। ਕਦੇ ਵੀ ਗੁਰੂ ਦਾ ਦਰਵਾਜ਼ਾ ਨਹੀਂ ਛੱਡਣਾ ਚਾਹੀਦਾ। ਕਬੀਰ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਜੇ ਮੈਨੂੰ ਮੌਤ ਆਵੇ ਤਾਂ ਰੱਬ ਦੇ ਬੂਹੇ ਅੱਗੇ ਹੋਵੇ। ਹੋ ਸਕਦਾ ਰੱਬ ਪੁੱਛ ਲਵੇ, ਇਹ ਕੌਣ ਹੈ ਜੋ ਮੇਰੇ ਦਰਵਾਜ਼ੇ ਅੱਗੇ ਮਰਿਆ ਪਿਆ ਹੈ। ਦੂਜੀ ਗੱਲ, ਅੱਜ ਕੱਲ੍ਹ ਸਾਇੰਸ ਦਾ ਜ਼ਮਾਨਾ ਹੈ। ਲੋਕਾਂ ਵਿੱਚ ਸਬਰ ਵਰਗੇ ਗੁਣ ਖਤਮ ਹੁੰਦੇ ਜਾ ਰਹੇ ਹਨ। ਲੋਕ ਸਵੇਰੇ ਕੰਮ ਕਰਦੇ ਨੇ ਅਤੇ ਸ਼ਾਮ ਨੂੰ ਰਿਜ਼ਲਟ ਮੰਗਦੇ ਨੇ। ਰੱਬ ਦੇ ਮਾਮਲੇ ਵਿੱਚ ਵੀ ਅੱਜ ਕੱਲ੍ਹ ਲੋਕ ਇਹੀ ਕਰਦੇ ਨੇ। ਲੋਕ ਕਹਿੰਦੇ ਨੇ ਮੈਂ ਅਸੀਂ ਅੱਜ ਪਾਠ ਕਰ ਲਿਆ ਅਤੇ ਸ਼ਾਮ ਨੂੰ ਸਾਨੂੰ ਰੱਬ ਮਿਲ ਜਾਵੇ। ਸਾਨੂੰ ਜੇ ਰੱਬ ਨੂੰ ਮਿਲਣਾ ਹੈ ਤਾਂ ਇਸ ਪੀਰ ਵਰਗਾ ਵਿਸ਼ਵਾਸ ਹੋਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ 'ਤੇ ਵਿਸ਼ਵਾਸ ਰੱਖ ਕੇ ਕੀਤਾ ਇੱਕ ਪਾਠ ਵੀ ਲੱਖਾਂ ਵਰਗਾ ਹੈ। ਇਸ ਲਈ ਵਿਸ਼ਵਾਸ ਕਰੋ, ਸਬਰ ਕਰੋ, ਗੁਰੂ ਸਾਹਿਬ ਇੱਕ ਦਿਨ ਕਿਰਪਾ ਜ਼ਰੂਰ ਕਰਨਗੇ। ਸਾਡਾ ਕੰਮ ਹੈ ਨਾਮ ਜਪਣਾ, ਕਿਰਪਾ ਗੁਰੂ ਸਾਹਿਬ ਨੇ ਖੁਦ ਕਰਨੀ ਹੈ। ਪਰ ਅਸੀਂ ਕਿਰਪਾ ਵੀ ਖੁਦ ਹੀ ਚਾਹੁੰਦੇ ਹਾਂ ਅਤੇ ਨਾਮ ਵੀ ਖੁਦ ਹੀ ਜਪਦੇ ਹਾਂ। ਇਸ ਕਰਕੇ ਹੀ ਗੁਰੂ ਸਾਹਿਬ ਸਾਡੇ 'ਤੇ ਕਿਰਪਾ ਨਹੀਂ ਕਰਦੇ। ਇਸ ਤਰ੍ਹਾਂ ਦੀ ਹੋਰ ਸਾਖੀਆਂ ਸੁਣਨ ਲਈ ਪੇਜ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।